ਸਤਿ ਸ਼੍ਰੀ ਅਕਾਲ ਦੋਸਤੋ, Punjab ਹੋਮਗਾਰਡ ਦੇ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਹਰਵਿੰਦਰ। ਕੀ ਹਾਲ ਚਾਲ ਹੈ? ਮੈਨੂੰ ਲੱਗਦਾ ਸਾਰੇ ਵੀਰ, ਭੈਣ ਭਰਾ, ਬਜ਼ੁਰਗ ਠੀਕ ਠਾਕ ਹੋਣਗੇ। ਕੱਲ੍ਹ Punjab ਹੋਮਗਾਰਡ ਦੇ ਰਿਟਾਇਰ ਮੁਲਾਜ਼ਮਾਂ ਨੇ ਇੱਕ ਨਵੇਂ ਪ੍ਰਧਾਨ ਨੂੰ ਆਪਣੇ ਨੂੰ ਚੁਣਿਆ ਹੈ। ਪੁਰਾਣੇ ਪ੍ਰਧਾਨ 'ਤੇ ਵਿਸ਼ਵਾਸ ਨਹੀਂ ਸੀ ਉਹਨੂੰ, ਉਹਨਾਂ ਨੇ ਭੰਗ ਕੀਤਾ ਅਤੇ ਫਾਰਗ ਕੀਤਾ ਹੈ। ਅਤੇ ਉਹਦਾ ਕਾਰਨ ਇਹ ਦੱਸ ਰਹੇ ਨੇ ਕਿ ਪੁਰਾਣੇ ਪ੍ਰਧਾਨ ਨੇ ਇਹਨਾਂ ਦੇ ਨਾਲ ਦਗਾ ਕੀਤਾ ਹੈ, 8 ਸਾਲ ਤੋਂ ਇਹਨਾਂ ਨੂੰ ਗੁੰਮਰਾਹ ਕੀਤਾ ਹੈ। 13 ਤਰੀਕ ਨੂੰ ਜਿਹੜਾ ਧਰਨਾ ਲੱਗਿਆ ਸੀ, ਕਹਿ ਰਹੇ ਨੇ ਸਾਰੇ ਵੀਰ ਮੇਰੇ ਕਿ 13 ਤਰੀਕ ਨੂੰ ਪਤਾ ਹੀ ਹੈ ਵੀ ਜਿੱਤ ਜਾਣਾ ਸੀ ਅਸੀਂ, ਥੋੜ੍ਹਾ ਹੀ ਸਮਾਂ ਸੀ, ਧਰਨਾ ਲੱਗਿਆ ਹੋਇਆ ਸੀ ਜਦੋਂ ਜਾਮ ਲੱਗਿਆ ਸੀ, ਅਤੇ ਇਹਨਾਂ ਨੇ ਸਾਨੂੰ ਗੁੰਮਰਾਹ ਕਰਕੇ ਉਹ ਧਰਨਾ ਚੁਕਾਇਆ ਹੈ। ਚਲੋ, ਤੁਹਾਡੇ ਨਿੱਜੀ ਮਸਲੇ ਨੇ। ਮੈਂ ਨਵੇਂ ਪ੍ਰਧਾਨ ਨੂੰ ਵਧਾਈਆਂ ਦਿੰਦਾ, ਅਮਰਜੀਤ ਸਿੰਘ ਜੀ ਨੂੰ, ਅਤੇ ਜਿਹੜੇ ਨਵੇਂ ਕ੍ਰਿਸ਼ਨ ਦੇਵ ਜੀ ਬਣੇ ਨੇ ਅਤੇ ਉਹਨਾਂ ਨੇ ਵਾਅਦਾ ਕੀਤਾ ਹੈ, ਕਿਉਂਕਿ ਮੈਂ ਵੀ ਕਾਫੀ ਦੇਰ ਤੋਂ ਸੋਚ ਰਿਹਾ ਸੀ ਕਿ ਕੁਝ ਨਾ ਕੁਝ ਤਾਂ ਤਬਦੀਲੀ ਹੋਣੀ ਚਾਹੀਦੀ। ਕ੍ਰਿਸ਼ਨ ਦੇਵ ਜੀ ਨੇ ਇੱਕ ਵਾਅਦਾ ਕੀਤਾ ਹੈ ਕਿ ਅਸੀਂ ਹੁਣ 8-10 ਸਾਲ ਨਹੀਂ ਲਾਉਣੇ ਹੈਗੇ ਅਤੇ ਅਸੀਂ ਸੋਮਵਾਰ ਜਾਂ ਮੰਗਲਵਾਰ ਕੋਈ ਰਣਨੀਤੀ ਘੜ ਕੇ, ਪੱਤਰਕਾਰ ਸਾਹਿਬ ਤੁਸੀਂ ਸਾਡੇ ਨਾਲ ਚੱਲਿਓ, ਅਸੀਂ ਕੋਈ ਅਨਾਊਂਸ ਕਰਾਂਗੇ। ਅਤੇ ਧੰਨਵਾਦ ਹੈ। ਚਲੋ, ਜੇ ਪੁਰਾਣੀ ਕੋਈ ਚੀਜ਼ ਕੰਮ ਨਹੀਂ ਕਰਦੀ ਜਾਂ ਪੁਰਾਣਾ ਇੰਜਣ ਜਾਂ ਪੁਰਾਣੀ ਗੱਡੀ ਤਾਂ ਬਦਲ ਦੇਣਾ ਠੀਕ ਹੁੰਦਾ ਏ। ਬੜਾ ਸਮਾਂ ਹੁੰਦਾ ਏ 8 ਸਾਲ ਤਾਂ, ਅਤੇ ਬੰਦਾ ਦਾ ਪੱਤਰਕਾਰ ਨੂੰ ਵੀ ਬਦਲ ਦੇਣਾ ਚਾਹੀਦਾ ਜੇ ਤੁਹਾਡੀ ਖਬਰ ਨਾ ਲਾਵੇ ਜਾਂ ਤੁਹਾਡੇ ਨਾਲ ਨਾ ਖੜ੍ਹੇ, ਅਤੇ ਫਿਰ ਉਹੀ ਕੀ ਫਾਇਦਾ ਉਸ ਚੀਜ਼ ਦਾ, ਹੈ ਨਾ? ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਠੀਕ ਹੈ ਨਾ? ਅਤੇ ਮੈਂ ਕ੍ਰਿਸ਼ਨ ਜੀ ਨੂੰ ਵਧਾਈਆਂ ਦਿੰਦਾ ਅਤੇ ਵਾਅਦਾ ਕੀਤਾ ਸਾਰੇ ਮੁਲਾਜ਼ਮਾਂ ਨੇ ਕੱਲ੍ਹ ਹੱਥ ਖੜ੍ਹੇ ਕਰਕੇ ਕਸਮਾਂ ਖਾ ਕੇ ਵਾਅਦਾ ਕੀਤਾ ਕਿ ਅਸੀਂ ਲੜਾਂਗੇ। ਅਤੇ ਜਿਹੜੇ ਔਨ ਡਿਊਟੀ ਮੁਲਾਜ਼ਮ ਨੇ, ਵਧਾਈਆਂ ਉਹਨਾਂ ਨੂੰ, ਚਲੋ ਸੈਲਰੀਆਂ ਵਧੀਆ ਨੇ। ਅਤੇ ਮੇਰੀ ਇੱਕ ਬੇਨਤੀ ਹੈ ਕਿ ਤੁਸੀਂ ਵੀ ਵੀਰੇ ਰਿਟਾਇਰ ਹੋ ਜਾਣਾ, ਅਤੇ ਜੋ ਅਸੀਂ ਕੱਲ੍ਹ ਰਿਕਾਰਡ ਦੇਖਿਆ ਸੀ, ਉਹਦੇ ਵਿੱਚ 2031 ਤੱਕ ਹੋਮਗਾਰਡ ਦਾ ਮਹਿਕਮਾ ਹੀ ਖਤਮ ਹੋ ਜਾਣਾ, ਖਤਮ ਹੋਣ ਵਾਲਾ ਹੀ ਹੈ, ਕਿਉਂਕਿ ਸਾਰੇ ਮੁਲਾਜ਼ਮਾਂ ਨੇ ਰਿਟਾਇਰ ਹੋ ਜਾਣਾ ਹੈ 2031 ਤੱਕ, ਅਤੇ ਨਵੀਂ ਭਰਤੀ ਕੋਈ ਹੋ ਨਹੀਂ ਰਹੀ ਅਤੇ ਤੁਸੀਂ ਫਿਰ ਰਿਟਾਇਰ ਹੋ ਜਾਣਾ ਹੈ ਇੱਕ ਦਿਨ। ਫਿਰ ਤੁਸੀਂ ਵੀ ਟੈਂਪੂਆਂ ਲਏ ਹੋਏ ਨੇ ਬਹੁਤ ਸਾਰੇ ਵੀਰਾਂ ਨੇ, ਕੋਈ ਦਿਹਾੜੀਆਂ ਕਰ ਰਹੇ ਨੇ, ਕੋਈ ਸਿਕਿਉਰਿਟੀ ਗਾਰਡ ਦਾ ਕੰਮ ਕਰ ਰਿਹਾ ਹੈ। ਅਤੇ ਇੱਕ ਵੀਰ ਜੀ ਕਹਿੰਦੇ ਸਨ ਕਿ ਅਸੀਂ ਇਹੋ ਜਿਹੇ ਸਮੇਂ 'ਚ ਡਿਊਟੀਆਂ ਕੀਤੀਆਂ ਕਿ ਸਾਨੂੰ ਛੁੱਟੀ ਨਹੀਂ ਮਿਲੀ। ਮੈਂ ਉਦੋਂ ਆਇਆ ਜਦੋਂ ਮੇਰੀ ਮਾਂ ਨੂੰ ਸਿਵਿਆਂ ਦੇ ਵਿੱਚ ਜਾਲ ਦਿੱਤਾ ਗਿਆ ਸੀ, ਸਾੜ ਦਿੱਤਾ ਗਿਆ ਸੀ, ਅਤੇ ਮੈਂ ਆਪਣੀ ਜਲਦੀ ਮਾਂ ਦਾ ਸਿਵਾ ਦੇਖਿਆ ਹੈ। ਅਤੇ ਬਹੁਤ ਔਖੀਆਂ ਡਿਊਟੀਆਂ ਕੀਤੀਆਂ ਤੁਸੀਂ ਖਾੜਕੂਵਾਦ ਦੇ ਸਮੇਂ ਦੇ ਵਿੱਚ। ਧੰਨਵਾਦ। ਨਵੀਂ ਕਮੇਟੀ 'ਤੇ ਬਹੁਤ ਆਸਾਂ ਨੇ ਅਤੇ ਨਵੀਂ ਕਮੇਟੀ ਤੋਂ ਮੈਂ ਕੰਮ ਵੀ ਕਰਾਵਾਂਗਾ, ਕਿਉਂਕਿ ਮੈਨੂੰ ਮਾਣ ਹੈ ਅਮਰਜੀਤ ਜੀ 'ਤੇ ਅਤੇ ਜਗਤਾਰ ਸਿੰਘ ਭੋਲਾ ਜਿਹਾ ਬੰਦਾ ਇੱਕ, ਮੈਨੂੰ ਇਹਨਾਂ 'ਤੇ ਥੋੜ੍ਹਾ ਜਿਹਾ ਮਾਣ ਹੈ ਕਿ ਮੇਰੀ ਗੱਲ ਮੰਨ ਲੈਂਦੇ ਨੇ ਅਤੇ ਮੈਨੂੰ ਹਰ ਗੱਲ ਦੇ ਵਿੱਚ ਬੁਲਾ ਲੈਂਦੇ ਨੇ, ਪੱਤਰਕਾਰ ਸਾਹਿਬ ਦੱਸੋ ਕਿੱਦਾਂ ਮਤਾ ਪਾਇਆ ਗਿਆ। ਚੱਲ ਸਾਰੀਆਂ ਜੋ ਕਾਰਵਾਈਆਂ ਸੀ ਪੂਰੀਆਂ ਕੀਤੀਆਂ ਗਈਆਂ ਅਤੇ ਇਹਨਾਂ ਵੱਲੋਂ ਛੇਤੀ ਅਨਾਊਂਸ ਕਰ ਦਿੱਤਾ ਜਾਵੇਗਾ ਅਤੇ ਮਾਣ ਰੱਖਿਓ ਤੁਸੀਂ। ਅਤੇ 13 ਤਰੀਕ ਨੂੰ ਮੇਰੇ ਤੋਂ ਕੋਈ ਗਲਤੀ ਹੋਈ ਹੋਵੇ, ਹੋਮਗਾਰਡ ਦੇ ਰਿਟਾਇਰ ਜਾਂ ਔਨ ਡਿਊਟੀ ਮੁਲਾਜ਼ਮਾਂ ਨੂੰ ਕੁਛ ਵੱਧ ਘੱਟ ਕੋਈ ਗੱਲ ਕਹੀ ਗਈ ਹੋਵੇ ਜਾਂ ਮੇਰੇ ਤੋਂ ਕੋਈ ਕਸੂਰ ਹੋਇਆ ਹੋਵੇ, ਵੀਰ ਹੈ ਮੈਂ ਤੁਹਾਡਾ, ਹੈ ਨਾ? ਵੈਸੇ ਤਾਂ ਮੈਂ ਕੋਈ ਗਲਤੀ ਕੀਤੀ ਨਹੀਂ, ਕਿਉਂਕਿ ਮੈਂ ਤਾਂ ਸ਼ਾਮ ਨੂੰ 10 ਵਜੇ ਤੱਕ ਤੁਹਾਡੇ ਨਾਲ ਖੜ੍ਹਾ ਰਿਹਾ 2 ਦਿਨ। ਅਤੇ ਉਮੀਦ ਰੱਖੋ ਇੱਕ ਦਿਨ ਤੁਸੀਂ ਵੀ ਰਿਟਾਇਰ ਹੋਣਾ। ਤੁਹਾਨੂੰ ਮੈਂ ਆਪਣੇ ਵੱਲੋਂ ਇਹ ਬੇਨਤੀ ਕਰ ਸਕਦਾ ਕਿ ਔਨ ਡਿਊਟੀ ਵਾਲੇ ਵੀਰੋ, ਤੁਸੀਂ ਵੀ ਬਜ਼ੁਰਗ ਹੀ ਹੋ ਮੇਰੇ, ਮਾਣ ਕਰਦੇ ਹੋ ਮੇਰਾ, ਮੇਰਾ ਕਿਸੇ ਗੱਲ ਉਹ ਨਹੀਂ। ਕੋਰਟ ਵਿੱਚ ਕੇਸ ਚੱਲ ਰਹੇ ਨੇ, ਦੇਖਦੇ ਕੋਰਟਾਂ ਨੇ ਵੀ ਕੀ ਦੇਣਾ, ਸਰਕਾਰਾਂ ਨੇ ਦੇ ਵੱਸ ਵਿੱਚ ਹੈਗਾ ਮਾਣ ਭੱਤਾ ਜਿਹੜਾ ਲਾਉਣਾ ਹੈ। ਅਤੇ ਤੁਹਾਨੂੰ ਵੀ ਇੱਕ ਦਿਨ ਤੁਸੀਂ ਵੀ ਰਿਟਾਇਰ ਹੋਣਾ ਅਤੇ ਤੁਸੀਂ ਵੀ ਇਹਨਾਂ ਵੀਰਾਂ ਦੇ ਨਾਲ ਥੋੜ੍ਹਾ ਜਿਹਾ ਸਹਿਯੋਗ ਕਰੋ, ਇਹਨਾਂ ਦੇ ਨਾਲ ਖੜ੍ਹੋ, ਜੋ ਵੀ ਫੈਸਲਾ ਲੈਣਗੇ ਅਤੇ ਤੁਹਾਡੇ ਲਈ ਵੀ ਉਹ ਬੈਨੀਫਿਟ ਹੋਏਗਾ ਅਤੇ ਤੁਸੀਂ ਵੀ ਇੱਕ ਦਿਨ ਘਰਾਂ ਨੂੰ ਜਾਣਾ। ਬਹੁਤ ਸਾਰੇ ਵੀਰ ਟੈਂਪੂ ਚਲਾ ਰਹੇ ਨੇ, ਕੋਈ ਦਿਹਾੜੀ ਕਰ ਰਿਹਾ ਹੋਮਗਾਰਡ ਦਾ ਮੁਲਾਜ਼ਮ, ਕੋਈ ਸਿਕਿਉਰਟੀ ਗਾਰਡ ਲੱਗਿਆ ਵਾ ਏ। ਅਤੇ ਨਵੀਂ ਕਮੇਟੀ ਨੂੰ ਵਧਾਈਆਂ, ਪੁਰਾਣੇ ਮੁਲਾਜ਼ਮਾਂ ਨੂੰ। ਪੁਰਾਣੀ ਜਿਹੜੀ ਕਮੇਟੀ ਗਈ ਆ, ਉਹ ਪਤਾ ਨਹੀਂ ਕੀ ਸੀ ਕਾਰਨ ਇਹਨਾਂ ਦੇ। ਪ੍ਰਧਾਨ ਜੀ ਬਦਲੇ ਨੇ, ਬਾਕੀ ਸਾਰੇ ਤਾਂ ਉਹੀ ਮੈਂਬਰ ਨੇ ਨੌ ਦੇ ਨੌ। ਅਤੇ ਮੈਂ ਉਮੀਦ ਕਰਦਾ ਕਿ ਸਾਰੇ ਵੀਰ ਜਿੱਤ ਪ੍ਰਾਪਤ ਕਰੋਗੇ, ਕੋਰਟ ਕੇਸ ਵੀ ਤੁਸੀਂ ਸਾਰੇ ਜਿੱਤੋਗੇ ਅਤੇ ਪੈਨਸ਼ਨਾਂ ਵੀ ਤੁਹਾਡੀਆਂ ਲੱਗਣਗੀਆਂ। DGP ਸਾਹਿਬ ਨਾਲ ਲੰਬੀ ਮੁਲਾਕਾਤ ਹੋਈ ਸੀ। ਮੈਂ ਤੁਹਾਨੂੰ ਇੱਕ ਹੋਰ ਦੱਸਦਾ ਕਿ ਅਸੀਂ 6 ਤਰੀਕ ਨੂੰ CM Shri Bhagwant Singh ji ਮਾਨ ਨੂੰ ਬੇਨਤੀ ਕਰਾਂਗੇ, ਮਿਲ ਰਹੇ ਹਾਂ ਉਹਨਾਂ ਨੂੰ। ਹੋਮਗਾਰਡ ਦੇ ਕੁਛ ਜਵਾਨ ਮੇਰੇ ਨਾਲ ਜਾ ਰਹੇ ਨੇ, ਕਿਸੇ ਹੋਰ ਵੀਰ ਦੇ ਨਾਲ ਸਾਡੇ ਜਾਣਾ ਹੋਵੇ ਤਾਂ ਦੱਸ ਸਕਦੇ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ, ਕਿਉਂਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਅਤੇ ਕੱਲ੍ਹ ਪਰਸੋਂ ਤੋਂ ਕਾਫੀ ਨਸ਼ਿਆਂ ਦੇ ਵਿਰੁੱਧ ਵੀ ਕਾਰਵਾਈਆਂ ਕਰ ਰਹੇ ਨੇ। ਠੀਕ ਹੈ, ਵਧੀਆ ਗੱਲ ਹੈ, ਸਮਾਂ ਆਏ ਦੇਰ ਆਏ ਦਰੁਸਤ ਆਏ। ਅਤੇ ਅਸੀਂ ਬੇਨਤੀ ਕਰਾਂਗੇ, ਤੁਹਾਡੇ ਹਰ ਮੁੱਦੇ 'ਤੇ ਚਰਚਾ ਕਰਾਂਗੇ, ਕੋਸ਼ਿਸ਼ ਕਰਾਂਗੇ ਤੁਹਾਡਾ ਜਿਹੜਾ ਮਾਣ ਭੱਤਾ ਹੈ ਤਰਸ ਦੇ ਆਧਾਰ 'ਤੇ ਖਾੜਕੂਵਾਦ ਦੇ, ਇਹਦੇ ਵਿੱਚ ਇਹ ਹੈ ਵੀ ਖਾੜਕੂਵਾਦ ਦੇ ਦੌਰਾਨ ਵਿੱਚ ਤੁਹਾਡੀਆਂ ਕੀਤੀਆਂ ਕੁਰਬਾਨੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਹਾਨੂੰ ਮਾਣ ਭੱਤਾ, ਸਮਝ ਗਏ ਨਾ ਤੁਸੀਂ, ਤੁਹਾਡਾ ਮਾਣ ਭੱਤਾ ਲਾਇਆ ਜਾਏਗਾ। ਮੈਂ ਇਹਦੇ ਬਾਰੇ ਉਹਨਾਂ ਨੂੰ ਬੇਨਤੀ ਕਰਾਂਗਾ ਅਤੇ ਜੇ ਗੁਰੂ ਮਹਾਰਾਜ ਨੇ ਕਿਰਪਾ ਕਰ ਲਈ ਫਿਰ ਤਾਂ ਉਹਨਾਂ ਨੇ ਕਲਮ ਹੀ ਚਲਾਉਣੀ ਹੈ, ਹਰਾ ਪੈਨ ਹੀ ਚਲਾਉਣਾ ਅਤੇ ਤੁਹਾਡੇ ਪੱਖ ਵਿੱਚ ਹੋ ਸਕਦਾ। ਉਮੀਦ ਰੱਖੋ। ਨਵੀਂ ਕਮੇਟੀ, ਨਵੇਂ ਪ੍ਰਧਾਨ ਜੀ ਨੂੰ ਮੇਰੇ ਵੱਲੋਂ, ਕ੍ਰਿਸ਼ਨ ਦੇਵ ਜੀ ਨੂੰ ਵਧਾਈਆਂ। ਅਤੇ ਮੈਨੂੰ ਇਹ ਮਾਣ ਹੈ ਕਿ ਕ੍ਰਿਸ਼ਨ ਦੇਵ ਜੀ ਤੋਂ ਮੈਂ ਕੰਮ ਕਰਵਾ ਸਕਦਾ, ਮੈਨੂੰ ਇਹ ਮਾਣ ਹੈਗਾ, ਕਿਉਂਕਿ ਕਮੇਟੀ ਬਾਕੀ ਦੀ ਸਾਰੀ ਪੁਰਾਣੀ ਹੋਈ, ਅਮਰਜੀਤ ਜੀ ਸਾਰੇ, ਨਿਰਮਲ ਸਿੰਘ ਜੀ, ਹੋਰ ਸਾਰੇ ਮੈਂਬਰ ਪੁਰਾਣੇ ਹੀ ਨੇ ਅਤੇ ਬਜ਼ੁਰਗ ਨੇ ਕਾਫੀ, ਰੋਜ਼ ਫੋਨ ਕਰਦੇ ਨੇ, 40-50 ਫੋਨ ਮੈਨੂੰ ਆ ਜਾਂਦੇ ਨੇ ਪੁਰਾਣੇ ਜਿਹੜੇ ਰਿਟਾਇਰ ਮੁਲਾਜ਼ਮ ਨੇ, ਪੱਤਰਕਾਰ ਸਾਹਿਬ ਕੀ ਬਣਿਆ। ਅਤੇ ਲੜੋ, ਮੇਰੇ ਤੋਂ ਕੋਈ ਕਸੂਰ ਹੈ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ, ਕਹਿ ਵੀ ਸਕਦੇ ਹੋ, ਕਿੰਤੂ ਪਰੰਤੂ ਚੱਲਦੇ ਰਹਿੰਦੇ ਨੇ। ਅਤੇ ਇੱਕ ਤਾਂ ਮੇਰੀ ਬੇਨਤੀ ਹੈ ਵੀ ਇੱਕ ਪਲੇਟਫਾਰਮ 'ਤੇ ਇਕੱਠੇ ਹੋਣਾ ਚੰਗਾ ਹੁੰਦਾ ਹੈ, ਇੱਧਰ ਉੱਧਰ ਗੱਲਾਂ ਹੋਰ ਕਰਨੀਆਂ। ਉੱਧਰ ਕੱਲ੍ਹ ਵੀ ਦੱਸਦੇ ਸੀ ਕਿ ਕੋਈ ਗੱਲਬਾਤ ਹੋਈ ਉੱਥੇ ਧਰਨੇ ਦੇ ਵਿੱਚ, ਅਤੇ ਇਸ ਤਰ੍ਹਾਂ ਨਾ ਕਰੋ, ਇਸ ਤਰ੍ਹਾਂ ਲੜਾਈ ਨਹੀਂ ਜਿੱਤੀ ਜਾਂਦੀ, ਕਿਉਂਕਿ ਉਮਰਾਂ ਤੁਹਾਡੀਆਂ ਬੀਤ ਗਈਆਂ। ਜਦੋਂ ਰੋਪੜ ਦਾ ਧਰਨਾ ਲੱਗਿਆ ਸੀ, ਜਿਹੜੇ ਉਸ ਟਾਈਮ 58 ਸਾਲ ਦੇ ਸੀ, ਹੁਣ ਉਹ 66 ਸਾਲ ਦੇ ਹੋ ਗਏ ਨੇ। 66 ਸਾਲ ਦਾ ਬੰਦਾ ਕੰਮ ਨਹੀਂ ਕਰ ਸਕਦਾ। ਤੁਸੀਂ ਸਮਾਂ ਨਾ ਗਵਾਈ ਜਾਓ ਆਪਸ ਵਿੱਚ ਲੜ ਲੜ ਕੇ, ਇਹ ਜਥੇਬੰਦੀ ਆ, ਉਹ ਜਥੇਬੰਦੀ, ਅਸੀਂ ਨਹੀਂ ਜਾਣਾ, ਉਹ ਨਹੀਂ ਜਾਣਾ, ਇੱਦਾਂ ਨਾ ਕਰੋ। ਮੈਂ ਬੇਨਤੀ ਅੱਜ ਕਰਨੀ ਸੀ, ਤੁਹਾਨੂੰ ਕਰ ਦਿੱਤੀ ਹੈ। ਆਪਸ ਵਿੱਚ ਕੋਈ ਇਸ ਤਰ੍ਹਾਂ ਦੇ ਵਖਰੇਵੇਂ ਖੜ੍ਹੇ ਨਾ ਕਰੋ। ਪਲੇਟਫਾਰਮ ਇੱਕ ਹੈ ਤੁਹਾਡਾ, Punjab ਹੋਮਗਾਰਡ, ਨਿਸ਼ਾਨਾ ਤੁਹਾਡਾ ਇੱਕ ਹੈ, ਤੁਹਾਡੀਆਂ ਸੈਲਰੀਆਂ, ਤੁਹਾਡੇ DA, ਤੁਹਾਡੀ ਮਾਣ ਭੱਤਾ, ਪੈਨਸ਼ਨ, ਨਿਸ਼ਾਨਾ ਤੁਹਾਡਾ ਇੱਕ ਹੈ। ਮੁਲਾਜ਼ਮ ਤੁਸੀਂ ਇੱਕ ਜਥੇਬੰਦੀ ਦੇ ਹੋ, ਫੋਰਸ ਦੇ ਹੋ, ਫਿਰ ਵਖਰੇਵੇਂ ਵੱਖ-ਵੱਖ ਤਰੀਕੇ ਨਾਲ ਨਾ ਲੜੋ। ਵੱਖ-ਵੱਖ ਪਲੇਟਫਾਰਮਾਂ 'ਤੇ ਫਿਰ ਪਾਟਣ ਵਾਲਾ ਕੰਮ ਹੋ ਜਾਂਦਾ ਹੈ। ਅਤੇ ਬੇਨਤੀ ਹੈ ਮੇਰੀ ਇਹ ਜ਼ਰੂਰ ਮੰਨ ਲਿਓ ਕਿ ਇੱਕ ਪਲੇਟਫਾਰਮ 'ਤੇ ਜੇ ਤੁਹਾਨੂੰ ਕਿਤੇ ਲੋੜ ਹੁੰਦੀ ਹੈ, ਮੈਂ ਆ ਜਾਂਦਾ ਨਾ, ਜਦੋਂ ਆਉਂਦਾ, ਇਹ ਤਾਂ ਤੁਹਾਨੂੰ ਪਤਾ।
ਔਨ ਡਿਊਟੀ ਮੁਲਾਜ਼ਮ ਜਿੱਥੇ ਮੈਨੂੰ ਬੁਲਾਉਂਦੇ ਨੇ, ਮੈਂ ਉੱਥੇ ਚਲੇ ਜਾਂਦਾ ਏ ਅਤੇ ਮੇਰੇ ਵਾਂਗੂ ਲੜੋ। ਜੇ ਰਿਟਾਇਰ ਮੁਲਾਜ਼ਮ ਬੁਲਾਉਂਦੇ ਨੇ, ਮੈਂ ਉਹਨਾਂ ਕੋਲ ਚਲੇ ਜਾਂਦਾ। ਅਤੇ ਇਸ ਤਰ੍ਹਾਂ ਦਾ ਤਰੀਕਾ ਲਾਓ ਵੀ ਜਿੱਥੇ ਤੁਹਾਡੀ ਲੋੜ ਹੋਵੇ। ਜਦੋਂ ਨਿਸ਼ਾਨਾ ਇੱਕ ਹੈ, ਪ੍ਰਾਪਤੀ ਇੱਕ ਕਰਨੀ ਹੈ, ਫਿਰ ਵਖਰੇਵੇਂ ਨਾ ਖੜ੍ਹੇ ਕਰੋ। ਨਵੀਂ ਕਮੇਟੀ ਨੂੰ ਮੇਰੇ ਵੱਲੋਂ ਮੁਬਾਰਕਾਂ ਅਤੇ ਸਾਰੇ ਹੋਮਗਾਰਡ ਦੇ ਰਿਟਾਇਰ ਮੁਲਾਜ਼ਮ ਅਤੇ ਸਾਰੇ ਹੋਮਗਾਰਡ ਦੇ ਔਨ ਡਿਊਟੀ ਮੁਲਾਜ਼ਮਾਂ ਦਾ ਧੰਨਵਾਦ, ਜਿਹੜੇ ਥੋੜ੍ਹਾ ਮੇਰਾ ਮਾਣ ਕਰਦੇ ਨੇ ਵੀ ਚਲੋ ਪੱਤਰਕਾਰ ਸਾਹਿਬ ਸਾਡੇ ਨਾਲ ਖੜ੍ਹੇ ਨੇ। ਅਤੇ ਔਨ ਡਿਊਟੀ ਨੂੰ ਵੀ ਮੁਬਾਰਕਾਂ ਅਤੇ ਇਹਨਾਂ ਨੂੰ ਵੀਰਾਂ ਨੂੰ ਜਿਹੜੇ ਰਿਟਾਇਰ ਨੇ, ਉਹਨਾਂ ਨੂੰ ਵੀ ਮੇਰੇ ਵੱਲੋਂ ਮੈਂ ਕਾਮਨਾ ਕਰਦਾ ਕਿ ਜਿੱਤੋ। ਜਿੱਤ ਤਾਂ ਹੋਣੀ ਆ, ਜਦੋਂ ਲੜਾਂਗੇ ਜਿੱਤ ਹੋਣੀ ਆ। ਜਦੋਂ ਆਪਾਂ ਆਪਸ ਵਿੱਚ ਪਾੜ ਕੇ ਬੈਠ ਕੇ ਜਾਂ ਇਸ ਤਰ੍ਹਾਂ ਦੀਆਂ ਕੋਈ ਗੱਲਾਂ ਹੋਣ ਲੱਗ ਗਈਆਂ, ਫਿਰ ਜਿਹੜੀ ਜਿੱਤ ਜਾਂ ਮੰਜ਼ਿਲ ਹੁੰਦੀ ਹੈ, ਬੜੀ ਦੂਰ ਹੁੰਦੀ ਹੈ। ਅਖੀਰ ਦੇ ਵਿੱਚ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਅਤੇ ਮੈਂ ਆਪਣੇ ਵੱਲੋਂ ਜੋ ਮੈਂ ਅੱਜ ਕੱਲ੍ਹ ਗੱਲਾਂ ਦੇਖੀਆਂ ਨੇ ਹੋਮਗਾਰਡ ਦੇ ਮੁਲਾਜ਼ਮਾਂ ਦੇ ਚਿਹਰਿਆਂ 'ਤੇ ਜਾਂ ਜੋ ਮੈਂ ਉਹਨਾਂ ਦੀਆਂ ਗੱਲਾਂ ਸੁਣੀਆਂ ਨੇ, ਰੋਣਾ ਜਿਹਾ ਹੀ ਨਿਕਲ ਜਾਂਦਾ। ਅਤੇ ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਤੁਹਾਡੇ ਕੋਲ ਵਾਅਦਾ ਕਰਦਾ ਕਿ ਕ੍ਰਿਸ਼ਨ ਦੇਵ ਜੀ ਨੇ ਵਾਅਦਾ ਕਰਿਆ ਕਿ ਆਪਾਂ ਜਲਦੀ ਕੋਈ ਫੈਸਲਾ ਲਵਾਂਗੇ ਕਿ ਜੰਗ ਜਿੱਤਾਂਗੇ। ਤੁਹਾਨੂੰ ਬੇਨਤੀ ਹੈ ਕਿ ਜਿੱਥੇ ਤੁਹਾਡੀ ਲੋੜ ਹੋਈ, ਕ੍ਰਿਸ਼ਨ ਦੇਵ ਜੀ ਨੇ ਕਰਿਆ ਅਤੇ ਮੇਰੇ ਚੈਨਲ ਦੇ ਥਰੂ ਜੋ ਤੁਹਾਨੂੰ ਉਹ ਬੇਨਤੀ ਕਰਨਗੇ, ਤੁਸੀਂ ਉੱਥੇ ਜ਼ਰੂਰ ਇਹਨਾਂ ਦਾ ਸਾਥ ਦਿਓ। ਲੜਾਈ ਇੱਕ ਹੈ, ਨਿਸ਼ਾਨਾ ਇੱਕ ਹੈ, ਪ੍ਰਾਪਤੀ ਵੀ ਇੱਕ ਹੋਣੀ ਚਾਹੀਦੀ ਹੈ। ਮੈਂ ਤੁਹਾਡਾ ਦੋਸਤ ਹਰਵਿੰਦਰ। ਸਤਿ ਸ਼੍ਰੀ ਅਕਾਲ ਵੀਰੋ, ਸਤਿ ਸ਼੍ਰੀ ਅਕਾਲ।